ਪਿਆਰ ਸਤਿਕਾਰ ਨਾਲ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਰਮ ਸਨਮਾਨਯੋਗ ਗੁਰੂ ਪਿਆਰੇ ਖਾਲਸਾ ਜੀ, ਬੁਲਾਓ ਫਤਿਹ, ਆਖੋ ਜੀ ਗੱਜ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਸੁਣ ਕੇ ਉੱਠਿਆ ਸੂਰਮਾ ਗੁਰ ਫਤਿਹ ਬੁਲਾ ਕੇ, ਚਰਨੀ ਝੁਕਿਆ ਗੁਰਾਂ ਦੇ ਗਲ ਪੱਲਾ ਪਾ ਕੇ। ਬਈ ਸ਼ਕਤੀ ਬਖਸ਼ੋ ਆਪਣੀ ਰਣ ਗੱਜਾ ਜਾ ਕੇ, ਆ ਹਾਥੀ ਕੀ ਯਮਰਾਜ ਵੀ ਨਾ ਸੂ ਡਰ ਖਾ ਕੇ। ਬਈ ਜਦੋਂ ਭਾਈ ਬਚਿੱਤਰ ਸਿੰਘ ਸੂਰਮੇ ਨੇ ਲਈ ਆ ਦਸ਼ਮੇਸ਼ ਪਿਤਾ ਤੋਂ ਆਗਿਆ, ਪੜ੍ਹ ਕੇ ਚੰਡੀ ਦੀ ਵਾਰ, ਪਹਿਨ ਕੇ ਜੰਗੀ ਹਥਿਆਰ, ਬਈ ਹੋਇਆ ਘੋੜੇ ਤੇ ਸਵਾਰ, ਸੂਰਮੇ ਦੇ ਫੜ ਕੇ ਡੋਲੇ ਆਏ ਨੇ ਅੱਖਾਂ ਵਿੱਚ ਅੰਗਿਆਰ, ਉਹਨੂੰ ਗੁੱਸੇ ਦੇ ਕਰੋਧ ਦਾ ਚੜ ਚੱਲਿਆ ਤੇਜ਼ ਬੁਖਾਰ। ਬਈ ਖੁੱਲ ਗਿਆ ਗੜੀ ਦਾ ਬੂਹਾ, ਉਹ ਸਾਹਮਣੇ ਹਾਥੀ ਹੁੰਦਾ ਦੇਖਿਆ, ਰੰਗ ਕਾਲਾ ਸੋਹਲਾ, ਬਈ ਆਵੇ ਚੀਕਾਂ ਮਾਰਦਾ, ਬਈ ਹੋਇਆ ਫੋਲਾ। ਘੋੜਾ ਛੇੜਿਆ ਸਿੰਘ ਨੇ, ਉੱਡਿਆ ਬਾਬਰੋਲਾ, ਉਹਦੇ ਘੋੜੇ ਛਾਲਾਂ ਮਾਰੀਆਂ, ਮੱਚ ਉੱਠਿਆ ਰੋਲਾ। ਉਹਨੇ ਕਲਗੀ ਧਾਰਿਆ ਰਾਧਿਆ, ਉਹਦਾ ਫੜ ਗਿਆ ਡੋਲਾ, ਜਿਵੇਂ ਕਾਲੇ ਫਣੀਅਰ ਸੱਪ ਤੇ ਜਾਂ ਚੜੇ ਨਿਓਲਾ। ਸਫਲਾ ਕੀਤਾ ਦਿਲਬਰਾ, ਦਿਲ ਖਾਧਾ ਹੌਲਾ, ਬਈ ਮਾਰ ਕੇ ਘੋੜੇ ਤੇ ਬਲਾਕੀ ਹੋ ਕੇ ਬੱਬਾ ਪਾਰ, ਉਹਨੇ ਹਾਥੀ ਦੇ ਮੱਥੇ ਤੇ ਭਰਮਾ ਮਾਰ ਹੇ।
ਇਹੋ ਕੀਤਾ। ਮਾਰੀ ਨਾਗਣੀ ਹੋ ਬਾਦ ਹੋ ਸਤਿਗੁਰ ਮੇਰਿਆ ਕਲਗੀ ਵਾਲਿਆ ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ। ਮਾਰੀ ਨਾਗਣੀ ਬਚਿੱਤਰ ਸਿੰਘ ਰਾਣ ਤੇ।
ਮਾਰੀ ਨਾਗਣੀ ਬਚਿੱਤਰ ਸਿੰਘ ਰਾੜ ਨੇ, ਸਾਰਾ ਜ਼ੋਰ ਬਾਬਾ ਦਾ ਲਾ ਕੇ ਲੰਘ ਗਈ ਸੱਤ ਤਵੀਆਂ ਚੀਰ ਕੇ। ਲੰਘ ਗਈ ਸੱਤ ਤਵੀਆਂ ਚੀਰ ਕੇ, ਸਿੱਧੀ ਧੱਸ ਗਈ ਮੱਥੇ ਵਿੱਚ ਜਾ ਕੇ, ਹਾਥੀ ਜ਼ੋਰ ਨਾਲ ਚੀਕਾਂ ਮਾਰੀਆਂ। ਹਾਥੀ ਜ਼ੋਰ ਨਾਲ ਚੀਕਾਂ ਮਾਰੀਆਂ, ਪਿੱਛੇ ਮੁੜਿਆ ਸੀ ਮੁੱਖ ਨੂੰ ਪਵਾ ਕੇ, ਹਾਥੀ ਮੁਗਲਾਂ ਨੂੰ ਉਲਟਾ ਪੈ ਗਿਆ। ਹਾਥੀ ਮੁਗਲਾਂ ਨੂੰ ਉਲਟਾ ਪੈ ਗਿਆ, ਕਈ ਲੱਗੇ ਕੇ ਪੈਰਾਂ ਥੱਲੇ ਆ ਕੇ, ਸਿਰ ਲਾ ਲਿਆ ਉਹਦੇ ਸਿੰਘ ਸ਼ੇਰ ਨੇ ਹੋਵੇ ਚਲੇ ਮੈਦਾਨ ਦੇ। ਸਿਰ ਲਾ ਲਿਆ ਉਹਦੇ ਸਿੰਘ ਸ਼ੇਰ ਨੇ, ਰਾਜੇ ਕੇਸਰੀ ਦੇ ਵਾਰ ਚਲਾ ਕੇ, ਹੱਲਾ ਬੋਲਿਆ ਹੋ ਮੇਰੀ ਦਾਦ ਓਏ, ਹੱਲਾ ਬੋਲਿਆ ਸਿੰਘਾਂ ਦੀ ਫੌਜ ਨੇ, ਓ ਨਾਰੇ ਸਤਿ ਸ਼੍ਰੀ ਅਕਾਲ ਦੇ ਜਾ ਕੇ। ਸ਼ੌਕੀ ਜਿੱਤ ਗਏ ਗੁਰਾਂ ਦੇ ਲਾਡਲੇ, ਲਾਡਲੇ ਜਿੱਤ ਗਏ ਗੁਰਾਂ ਦੇ ਲਾਡਲੇ, ਓ ਵੈਰੀ ਨੱਸ ਗਏ ਮੈਦਾਨੋਂ ਹਾਰ ਖਾ ਕੇ। ਯਾਦ ਓਏ ਰੱਬਾ, ਯਾਦ ਓਏ ਰੱਬਾ, ਜੱਗ ਰਹਿੰਦੀਆਂ ਮਰਦਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਚਿੱਤਰ ਸਿਆਂ ਤੇਰੀਆਂ। ਆ ਜੀ ਆ ਵਾਰਾ ਦੁਨੀਆ ਜਾਹੇ ਹਟ। Waheguru ji ਕਾ ਖਾਲਸਾ, waheguru ji ਕੀ ਫਤਿਹ।
ਏਕ ਅਨੇਕ ਵਿਆਪਕ ਪੂਰਕ, ਜਤ ਦੇਖੋ ਤਤ ਸੋਈ। ਮਾਇਆ ਚਿੱਤਰ ਵਿਚਿੱਤਰ ਬਿਮੋਹਿਤ, ਵਿਰਲਾ ਬੁਝੈ ਕੋਈ। ਗੁਰੂ ਪਿਆਰੀ ਸਾਧ ਸੰਗਤ, ਜੁੜ ਬੈਠੀ ਗੁਰੂ ਰੂਪ ਗੁਰੂ ਖਾਲਸਾ, ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਜਿਨ੍ਹਾਂ ਸ਼ਹੀਦਾਂ ਨੂੰ ਸਮਰਪਿਤ ਹੋ ਕੇ ਆਪਾਂ ਇਹ ਸਮਾਗਮ ਮਨਾ ਰਹੇ ਹਾਂ, ਉਹਨਾਂ ਨੂੰ ਯਾਦ ਕਰਦਿਆਂ ਗੱਜ ਵੱਜ ਕੇ ਬੁਲਾਓ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸਾਡਾ ਫਰਜ਼ ਬਣਦਾ ਹੈ ਕਿ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਇਸ ਵਿਲੱਖਣ ਅਤੇ ਨਵੇਕਲੀ ਵਿਰਾਸਤ ਨੂੰ ਪ੍ਰਚਾਰੀਏ ਅਤੇ ਉਹਨਾਂ ਦੇ ਦਿੱਤੇ ਉਪਦੇਸ਼ਾਂ ਨੂੰ ਹਿਰਦੇ ਵਿੱਚ ਵਸਾਉਂਦਿਆਂ ਸੇਵਾ ਅਤੇ ਸਿਮਰਨ ਦੇ ਮਾਰਗ ਉੱਪਰ ਚੱਲੀਏ। ਆਓ ਗੁਰੂ ਪਿਆਰਿਓ, ਹੁਣ ਸਾਡੀ ਅਕੈਡਮੀ ਦੇ ਕਿੰਡਰ ਗਾਰਡਨ ਦੇ ਵਿਦਿਆਰਥੀ ਆਪ ਜੀ ਨੂੰ ਰਾਗ ਖਿਆਲ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ ਸਰਵਣ ਕਰਾਉਣ ਜਾ ਰਹੇ ਹਨ। ਇਹ ਸ਼ਬਦ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਅੰਗ ਸੱਤ ਸੌ ਗਿਆਰਾਂ ਉੱਪਰ ਸੁਸ਼ੋਭਿਤ ਹੈ। ਆਓ ਸਾਧ ਸੰਗਤ ਜੀ, ਸਾਰੇ ਇੱਕ ਮਨ ਇੱਕ ਚਿੱਤ ਹੋ ਕੇ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਖਾਲਸਾ ਜੀ, ਜਦੋਂ ਚਮਕੌਰ ਦੀ ਕੱਚੀ ਗਲੀ ਵਿੱਚ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਜਾਮ ਪੀਤਾ ਤਾਂ ਦਸ਼ਮੇਸ਼ ਪਿਤਾ ਨੇ ਬੁਰਜ਼ ਤੇ ਖੜ ਕੇ ਜੈਕਾਰਾ ਛੱਡਿਆ। ਸਾਹਿਬਜ਼ਾਦਿਆਂ ਤੇ।
ਬਾਕੀ ਸਿੰਘਾਂ ਦੀ ਸ਼ਹਾਦਤ ਹੋਣ ਤੋਂ ਬਾਅਦ ਭਾਈ ਦਇਆ ਸਿੰਘ ਜੀ ਨੇ ਗੁਰੂ ਪਾਤਸ਼ਾਹ ਨੂੰ ਚਮਕੌਰ ਦੀ ਕੱਚੀ ਗੜੀ ਛੱਡ ਕੇ ਜਾਣ ਦਾ ਹੁਕਮ ਦਿੱਤਾ। ਪੰਥ ਦਾ ਹੁਕਮ ਮੰਨ ਕੇ ਕਲਗੀਧਰ ਪਾਤਸ਼ਾਹ ਜਿਵੇਂ ਗਲੀ ਵਿੱਚੋਂ ਲੰਘ ਰਹੇ ਹਨ, ਉਸ ਵੇਲੇ ਦੀ ਵਾਰਤਾ ਨੂੰ ਸਾਡਾ ਢਾਡੀ ਜੱਥਾ
ਹੇ ਇਉਂ ਬਿਆਨ ਕਰਦਾ ਹੈ। ਵਾਲੀ ਅਰਸ਼ਾਂ ਪੁਰਸ਼ਾਂ ਦੇ ਤੁਰ ਪਏ ਤਿੰਨ ਸਿੰਘਾਂ ਦੇ ਨਾਲੇ, ਨਿਕਲੇ ਚਮਕੌਰ ਵਿੱਚੋਂ ਮਾਲਕ ਤਖਤਾਂ ਤਾਜਾਂ ਵਾਲੇ, ਨਿਕਲੇ ਚਮਕੌਰ ਵਿੱਚੋਂ ਮਾਲਕ ਤਖਤਾਂ ਤਾਜਾਂ ਵਾਲੇ। ਗੋਬਿੰਦ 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 ਜੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।
ਬਹੁਤ ਹੋਈਆਂ, ਪਰ ਕੋਈ ਮਾਂ ਗੁਜਰੀ ਜਿਹੀ ਮਾਂ ਨਾ ਬਣੀ, ਜਿਹੜੀ ਪੋਤਿਆਂ ਨੂੰ ਲਾੜੀ ਮੌਤ ਲਈ ਸ਼ਿੰਗਾਰਦੀ ਰਹੀ, ਨਾਲੇ ਜ਼ਾਲਮਾਂ ਦੇ ਜ਼ੁਲਮ ਨੂੰ ਲਲਕਾਰਦੀ ਰਹੀ। ਪਿਆਰਿਓ, ਮਾਂ ਦਾ ਹਿਰਦਾ ਪਰਮਾਤਮਾ ਨੇ ਜਿੰਨਾ ਵਿਸ਼ਾਲ ਬਣਾਇਆ ਹੈ, ਓਨਾ ਹੀ ਕੋਮਲ ਵੀ ਬਣਾਇਆ ਹੈ। ਰੱਬ ਦੇ ਨਾਮ ਤੋਂ ਬਾਅਦ ਦੂਜਾ ਨਾਮ ਮਾਂ ਦਾ ਹੀ ਆਉਂਦਾ ਹੈ। ਆਪਣੇ ਪੁੱਤ ਨੂੰ ਜ਼ਾਲਮਾਂ ਵਿਰੁੱਧ ਤਿਆਰ ਕਰਨਾ, ਤਿਆਗੀ ਬਿਰਤੀ ਦਾ ਮਾਲਕ ਬਣਾਉਣਾ, ਜੇ ਕਿਸੇ ਦੇ ਹਿੱਸੇ ਆਇਆ ਹੈ ਤਾਂ ਉਹ ਹੈ ਮਾਤਾ ਗੁਜਰ ਕੌਰ ਜੀ।
ਮਾਤਾ ਗੁਜਰ ਕੌਰ ਜੀ ਦੀ ਸ਼ਖਸੀਅਤ ਕੋਈ ਆਮ ਨਹੀਂ, ਜਿਨ੍ਹਾਂ ਨੂੰ ਗੁਰੂ ਦੇ ਮਹਿਲ ਅਤੇ ਗੁਰੂ ਦੇ ਮਾਤਾ ਹੋਣ ਦਾ ਵੱਡਾ ਪ੍ਰਤਾਪ ਪ੍ਰਾਪਤ ਸੀ, ਜਿੱਥੇ ਆਪ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਪਰਵਰਿਸ਼ ਬੜੇ ਸੁਚੱਜੇ ਢੰਗ ਨਾਲ ਕੀਤੀ ਤੇ ਉਹਨਾਂ ਨੂੰ ਹਰ ਪੱਖੋਂ ਨਿਪੁੰਨ ਕੀਤਾ ਅਤੇ ਆਪਣਾ ਮਾਤਾ ਹੋਣ ਦਾ ਫਰਜ਼ ਬਾਖੂਬੀ ਨਿਭਾਇਆ। ਇਸ ਦੇ ਨਾਲ ਆਪ ਜੀ ਨੇ ਦਾਦੀ ਮਾਤਾ
ਲਾਲਾਂ ਨੂੰ, ਹਾਂ ਤੋਰ ਛੋਟੇ ਲਾਲਾਂ ਨੂੰ।
ਫਤਿਹ ਸਿੰਘਾ ਤੂੰ ਫਤਿਹ ਪਾਵੇਂਗਾ, ਹੋ ਹੋ
ਹਾਂ।
ਫਤਿਹ ਸਿੰਘਾ ਤੂੰ ਫਤਿਹ ਪਾਵੇਂਗਾ, ਜ਼ੋਰਾਵਰ ਸਿਆਂ ਡੋਲੀ ਨਾ। ਮੰਜ਼ਿਲ ਬੜੀ ਕਠਿਨ ਹੈ ਬੇਟਾ, ਤੁਰਨਾ ਪੈਰੀ ਪੋਲੀ ਨਾ।
ਤੱਕ ਲੋਹਾਰ ਦੇ ਦਾਗ ਨੀ ਲੱਗੇ ਕਲਗੀਧਰ ਦੀਆਂ ਢਾਲਾਂ ਨੂੰ। ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ, ਹਾਂ ਤੋਰੇ ਛੋਟੇ ਲਾਲਾਂ ਨੂੰ।
ਖੂਨੀ ਜਾਬਰ ਹਾਰ ਜਾਣਗੇ ਪਰਖ ਤੁਹਾਡੀ ਕਰਕੇ ਵੇ, ਭਰ ਕੇ ਵਗਦੀ ਨਦੀ ਸ਼ਹੀਦੀ ਪਾਰ ਕਰ ਲਿਓ ਤਰ ਕੇ ਵੇ।
ਬਣਦੇ ਜੋ ਮਾੜੇ ਨੇ ਮਾੜੂ ਰੋਕੋ ਜ਼ਬਰ ਭੁਚਾਲਾਂ ਨੂੰ। ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰ ਛੋਟੇ ਲਾਲਾਂ ਨੂੰ, ਹਾਂ ਤੋਰ ਛੋਟੇ ਲਾਲਾਂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਪਰਮ ਸਨਮਾਨਯੋਗ ਗੁਰੂ ਪਿਆਰੇ ਖਾਲਸਾ ਜੀ, ਬੁਲਾਓ ਫਤਿਹ, ਆਖੋ ਗੱਜ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਗੱਲ ਕਰਨ ਜਾ ਰਹੇ ਹਾਂ ਸੰਨ ਸਤਾਰਾਂ ਸੌ ਚਾਰ ਈਸਵੀ ਦੀ, ਜਦੋਂ ਚਮਕੌਰ ਦੀ ਕੱਚੀ ਗੜੀ ਨੂੰ ਦਸ ਲੱਖ ਦੀ ਫੌਜ ਨੇ ਘੇਰਾ ਪਾਇਆ। ਇੱਕ ਪਾਸੇ ਦਸ ਲੱਖ ਦੀ ਫੌਜ, ਇੱਕ ਪਾਸੇ ਚਾਲੀ ਸਿੰਘ ਨੇ। ਉਹ ਲੱਗਾ ਏ ਲੋਹੇ ਨਾਲ ਲੋਹਾ ਖੜਕਣ। ਇੱਕ ਪਾਸੇ ਬੋਲੇ ਸੋ ਨਿਹਾਲ ਦੇ ਜਕਾਰੇ, ਇੱਕ ਪਾਸੇ ਆਲੀ ਦੇ ਨਾਰੇ। ਕਲਗੀਧਰ ਦੇ ਲਾਡਲੇ ਮੈਦਾਨੇ ਜੰਗ ਅੰਦਰ ਕਿਵੇਂ ਇੱਕ ਇੱਕ ਸਿੰਘ ਸਵਾ ਲੱਖ ਦਾ ਮੁਕਾਬਲਾ ਕਰ ਰਿਹਾ ਹੈ। ਉਸ ਨੂੰ ਸਾਡਾ ਕਵੀਸ਼ਰੀ ਜੱਥਾ ਲਹਿਰੀਆ ਛੰਦ ਰਾਹੀਂ ਹੈ
ਇਉਂ ਬਿਆਨ ਕਰਦਾ ਹੈ।
ਘੇਰਾ ਪਿਆ ਚਮਕੌਰ ਵਾਲੀ ਗੜੀ ਨੂੰ, ਵਿੱਚ ਸ਼ਬਦਾਂ ਦੇ ਆਖਾਂ ਉਸ ਘੜੀ ਨੂੰ, ਚਾਲੀ ਸਿੰਘਾਂ ਵੱਲੋਂ ਜੰਗ ਗਈ ਲੜੀ ਨੂੰ। ਸੁਣੋ ਵੀਰਤਾ ਬਹਾਦਰਾਂ ਦੀ ਕੰਨ ਲਾ ਕੇ ਜੀ, ਮਾਰੋ ਝਾਤੀ ਇਤਿਹਾਸ ਵਿੱਚ ਮਨ ਲਾ ਕੇ ਜੀ, ਮਾਰੋ ਝਾਤੀ ਇਤਿਹਾਸ ਵਿੱਚ ਮਨ ਲਾ ਕੇ ਜੀ।
ਪਾਰ ਨਦੀ ਤੋਂ ਨਿਚੋੜੇ ਆ ਕੇ ਕੱਪੜੇ, ਸਿੰਘ ਗਿਣਤੀ ਦੇ ਗੁਰਾਂ ਨਾਲ ਆਪਣੇ, ਸਾਰੇ ਨਾਮ ਦੇ ਰੰਗਾਂ ਦੇ ਵਿੱਚ ਰਤੜੇ। ਬਾਜਾਂ ਵਾਲੇ ਦੀ ਕਮਾਂਡ ਹੇਠ ਲੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਕਿਹੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਕਿਹੜੇ ਖਾਲਸਾ।
ਪੰਜ ਪੰਜ ਜਾਂਦੇ ਰੂਪ ਵਿੱਚ ਜੱਥਿਆਂ, ਤੀਰ ਭਰੇ ਨੇ ਫੁਲਾਦੀ ਵਿੱਚ ਪੱਥਿਆਂ, ਪਵੇ ਸੂਰਜ ਭੁਲੇਖਾ ਵਿੱਚੋਂ ਮੱਥਿਆਂ, ਕਰੀ ਅੱਲਾ ਅੱਲਾ ਮੁਗਲ ਪੇ ਚੀਕਾਂ ਮਾਰਦੇ, ਵੇਖੋ ਰਣ ਤੱਤੇ ਵਿੱਚ ਚੋਜੇ ਕਰਤਾਰ ਦੇ, ਵੇਖੋ ਰਣ ਤੱਤੇ ਵਿੱਚ ਚੋਜੇ ਕਰਤਾਰ ਦੇ।
ਤਾਲ ਤੇ ਕਰੀ ਤੇ ਹੋਣੀ ਫਿਰੇ ਨੱਚਦੀ ਦੀ ਨੱਚਦੀ ਦੀ ਨੱਚਦੀ।
ਤਾਲ ਤੇ ਗਲੀ ਤੇ ਹੋਣੀ ਫਿਰੇ ਨੱਚਦੀ, ਮੌਤ ਨਾਲ ਜੋੜੀ ਸੂਰਮਿਆਂ ਦੀ ਜੱਚਦੀ, ਨਜ਼ਰ ਲੱਗ ਰਹੇ ਹਿੱਕਾ ਪੜ ਵਿੱਚ ਦੀ, ਵਾਂਗ ਬਿਜਲੀ ਦੇ ਵੈਰੀਆਂ ਤੇ ਵਰੇ ਖਾਲਸਾ, ਸਵਾ ਸਵਾ ਲੱਖ ਮੂਰੇ ਕਿਹੜੇ ਖਾਲਸਾ, ਸਵਾ ਸਵਾ ਲੱਖ ਮੂਰੇ ਕਿਹੜੇ ਖਾਲਸਾ।
ਮੀਨਾ ਬਹੁਤਾ ਤੇ ਵਗਣ ਹਨੇਰੀਆਂ, ਲਾਉਂਦੇ
ਵੱਡ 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 ਵੱਡ
ਲੋਕਾਂ ਦੀਆਂ ਢੇਰੀਆਂ, ਧੜਾਂ ਧੜਾਂ ਨਾਲੋਂ ਵੱਖ ਕਰ ਕੇਰੀਆਂ, ਮੱਲੋ ਮੱਲੀ ਮੂੰਹੋਂ ਨਿਕਲੇ ਕਮਾਲ ਹੋ ਗਈ, ਨਾਲ ਲਹੂ ਦੇ ਧਰਤ ਸਾਰੀ ਲਾਲ ਹੋ ਗਈ, ਨਾਲ ਲਹੂ ਦੇ ਧਰਤ ਸਾਰੀ ਲਾਲ ਹੋ ਗਈ।
ਵੇਖੋ ਵਰਤੀ ਅਨੋਖੀ ਕਰਾਮਾਤ ਨੂੰ, ਹੋ ਗਈ ਅਗਲੀ ਸਵੇਰ ਟੱਪ ਰਾਤ ਨੂੰ, ਲੜੇ ਜਦ ਸੱਜ ਸੱਜ ਕੇ ਬਰਾਤ ਨੂੰ, ਜਿਹੜੀ ਹੋ ਨਾ ਸਕੇ ਗੱਲ ਉਹ ਕਰੇ ਖਾਲਸਾ, ਸਵਾ ਸਵਾ ਲੱਖ ਮੂਰੇ ਕਿਹੜੇ ਖਾਲਸਾ, ਸਵਾ ਸਵਾ ਲੱਖ ਮੂਰੇ ਕਿਹੜੇ ਖਾਲਸਾ।
ਸ਼ੰਖ ਵੱਜੇ ਤੇ ਨਗਾਰੇ ਚੋਟਾਂ ਲੱਗੀਆਂ, ਸ਼ੰਖ ਵੱਜੇ ਤੇ ਨਗਾਰੇ ਚੋਟਾਂ ਲੱਗੀਆਂ, ਟੱਕ ਫੁਰਤੀ ਨੂੰ ਢਾਣੀਆਂ ਕੀ ਭੱਜੀਆਂ, ਪਾਣੀ ਮੰਗੇ ਨਾਜ ਨਾ ਦੇ ਤੇਗਾਂ ਵੱਜੀਆਂ, ਵਾਢਾ ਪੈ ਗਿਆ ਮੈਦਾਨ 'ਚ ਕਣਕ ਵਾਂਗਰਾਂ, ਭੱਜੇ ਜਾਂਦੇ ਨੇ ਪਠਾਨ ਮਾਰ ਮਾਰ ਚਾਂਗੜਾ, ਭੱਜੇ ਜਾਂਦੇ ਨੇ ਪਠਾਨ ਮਾਰ ਮਾਰ ਚਾਂਗੜਾ।
ਨੂਰ ਬਾਪੂ ਜੀ ਦਿਸਦਾ ਦਲੇਰ ਦਾ, ਰਣ ਖੇਡ ਕੇ ਅਜੀਤ ਸਿੰਘ ਸ਼ੇਰ ਦਾ, ਓ ਜ਼ਖਮੀ ਆ ਸੂਰਜ ਸਵੇਰ ਦਾ, ਬੜ ਲਾੜੀ ਤਾਈ ਘੋੜੇ ਉੱਤੇ ਚੜੇ ਖਾਲਸਾ, ਸਵਾ ਸਵਾ ਲੱਖ ਮੂਰੇ ਕਿਹੜੇ ਖਾਲਸਾ, ਸਵਾ ਸਵਾ ਲੱਖ ਮੂਰੇ ਕਿਹੜੇ ਖਾਲਸਾ।
ਪੁੱਤ ਹੋ ਗਿਆ ਸ਼ਹੀਦ ਬਾਪੂ
ਗੱਜਿਆ ਜੀ ਗੱਜਿਆ ਜੀ ਗੱਜਿਆ,
ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ, ਤੱਕ ਗੜੀ ਚੋਂ ਜਕਾਰਾ ਉਹਨੇ ਛੱਡਿਆ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ, ਤੱਕ ਗੜੀ ਚੋਂ ਜਕਾਰਾ ਉਹਨੇ ਛੱਡਿਆ, ਦੂਜੇ ਪੁੱਤਰ ਨੇ ਪੱਲਾ ਆਣ ਅੱਡਿਆ, ਪਿਤਾ ਸ਼ੁਕਰ ਗੁਜ਼ਾਰ ਆਖਿਆ ਅਕਾਲ ਨੂੰ, ਹੁੰਦਾ ਵੇਖਣਾ ਸ਼ਹੀਦ ਦੂਜੇ ਵੀ ਮੈਂ ਲਾਲ ਨੂੰ, ਹੁੰਦਾ ਵੇਖਣਾ ਸ਼ਹੀਦ ਦੂਜੇ ਵੀ ਮੈਂ ਲਾਲ ਨੂੰ।
ਹੱਥੀ ਤੋਰਿਆ ਸੀ ਜੰਗ ਚ ਜੁਝਾਰ ਨੂੰ, ਵਿੱਚ ਗਾਤਰੇ ਦੇ ਦਿੱਤਾ ਤਲਵਾਰ ਨੂੰ, ਲਾਇਆ ਕਰ ਜਿਹੜਾ ਸਿਰ ਉੱਤੇ ਭਾਰ ਨੂੰ, ਲਿਖ ਲਿਖ ਬੜ ਗਾੜੀ ਵਾਲਾ ਪੜੇ ਖਾਲਸਾ, ਸਵਾ ਸਵਾ ਲੱਖ ਮੂਰੇ ਕਿਹੜੇ ਖਾਲਸਾ, ਸਵਾ ਸਵਾ ਲੱਖ ਮੂਰੇ ਕਿਹੜੇ ਖਾਲਸਾ, ਸਵਾ ਸਵਾ ਲੱਖ ਮੂਰੇ ਇੱਕ ਅੜੇ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਸਭ ਜਗਤ ਕਰੇ ਨਮਸਕਾਰ। ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ, ਸਭ ਜਗਤ ਕਰੇ ਨਮਸਕਾਰ। ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।